ਨਾ ਮੇਰੀ ਗੱਲ ਸੁਣ ਨੀ, ਕੀ ਰੁਲ ਗਈ ਤੂੰ ਹੈ? ਉਹਨੂੰ ਜਵਾਕ ਜੇ ਨੂੰ ਕਰੀ ਜਾਂਦੀ ਤੇ ਕਹਿੰਦੀ ਰੁਲ ਗਈ ਮੈਂ ਤਾਂ ਇਹਨਾਂ ਨਾਲ ਵਿਆਹ ਕਰਾ ਕੇ। ਕੀ ਰੁਲ ਗਈ? ਸਾਰਾ ਗੋਹਾ ਸਿੱਟਿਆ ਸੱਤ ਮੈਸਾਂ ਨੇ, ਭਾਵੇਂ ਦਾ ਦੋ ਘੰਟੇ 'ਚ ਤਾਂ ਗੋਹਾ ਸਿੱਟਿਆ ਜਾਂਦਾ।
ਰੁਲ ਗਈ, ਹੋਰ ਕੀ ਕਹਾਂ ਮੈਂ ਲੋਕਾਂ ਨੂੰ? ਜਿੱਦੇ ਦੀ ਮੈਂ ਵਿਆਹ ਕੇ ਆਈ ਆ, ਨਾ ਚੱਜ ਦਾ ਪਾਇਆ, ਨਾ ਚੱਜ ਦਾ ਖਾਇਆ। ਪੰਜੀ ਪੰਜੀ ਨੂੰ ਤਾਂ ਮੈਂ ਤਰਸਦੀ ਆ।
ਨਾ ਕੀ ਤਰਸਦੀ ਆਂ? ਸਾਰਾ ਕੁਝ ਕਰਦਾ ਮੈਂ ਤੇਰਾ, ਤੈਨੂੰ ਪੇਕੇ ਮਿਲਿਆ ਕੇ ਲਿਆ, ਰਾਤ ਕਟਾ ਕੇ ਲਿਆਇਆ।
ਨਾ ਅਹਿਸਾਨ ਕਰਤਾ ਜੇ ਪੇਕੇ ਘੁਮਾ ਕੇ ਲਿਆਇਆ। ਪੰਜ ਸੌ ਰੁਪਏ ਤਾਂ ਉੱਥੇ ਲੱਗ ਗਿਆ, ਪੰਜ ਸੌ ਦਾ ਉਹਨੇ ਹਿਸਾਬ ਕਿਤਾਬ ਪੁੱਛ ਲਿਆ। ਇਹ ਕਾਹਦਾ ਪੇਕੇ ਘੁੰਮਣਾ ਹੋਇਆ?
ਪੇਕੇ ਘੁੰਮਣਾ ਹੋਇਆ? ਮੈਂ ਤਾਂ ਤੈਨੂੰ ਕਿਸੇ ਕੰਮ ਨੂੰ ਕਹਿੰਦਾ ਨਹੀਂ। ਗੋਹਾ ਵੀ ਆਪ ਛੱਡਦਾ ਵੀ ਚੱਲ ਕੋਈ ਨਾ ਵੀ ਡਾਕਟਰ ਨੇ ਕਿਹਾ ਤੈਨੂੰ ਚੱਕਣਾ ਨਹੀਂ, ਮੈਂ ਚੱਕ ਲੈਣਾ। ਸਾਰਾ ਬੇੜਾ ਸੰਭਰਦਾ। ਤੜਕੇ ਚਾਰ ਵਜੇ ਜਦੋਂ ਚਿੜੀ ਬੋਲਦੀ ਆ ਕਿ ਚਾਹ ਕਰਦਾ, ਪਾਠੀ ਬੋਲਣ ਨਹੀਂ ਦਿੰਦਾ, ਪਹਿਲਾਂ ਤੇਰੇ ਮੱਥੇ ਮਾਰਨਾ ਬਾਟੀ। ਹਜੇ ਕੀ ਕਸੂਰ ਆ ਮੇਰਾ? ਹਜੇ ਤੂੰ ਨੂੰ ਕਹਿਣੀ ਆ ਕਿ ਮੈਂ ਰੁਲ ਗਈ। ਬਈ ਇਹ ਤਾਂ ਇਦੋਂ ਵੱਧ ਨਹੀਂ ਹੁੰਦਾ ਮੈਥੋਂ, ਮੈਂ ਥੱਲੇ ਲੱਗਿਆ ਪਿਆ। ਮੈਨੂੰ ਤਾਂ ਇਹਨਾਂ ਦੇ ਬਥੇਰੇ ਮਿਹਣੇ ਮਾਰਦੇ ਨੇ, ਕਹਿੰਦਾ ਤੀਵੀਂ ਥੱਲੇ ਲੱਗਿਆ ਪਿਆ। ਮੈਂ ਕਿਹਾ ਚੱਲ ਘਰ ਵਸਾਉਣਾ ਯਾਰ, ਕੋਈ ਚੱਕਰ ਨਹੀਂ। ਤੂੰ ਫੇਰ ਕਰੀ ਕਰਾਈ ਤੇ ਪਾਣੀ ਪਾਈ ਜਾਨੀ ਆ। ਬਾਈ ਇੰਨੇ ਕੀ ਹੋਣਗੇ ਮੈਥੋਂ ਤਾਂ? ਤੈਨੂੰ ਸੂਟ ਨੂੰ ਮੈਂ ਨਹੀਂ ਕਹਿੰਦਾ, ਜਦੋਂ ਕਹਿੰਦੇ ਆ ਮੈਨੂੰ ਲਾਲ ਲਿਆ ਦੇ, ਮੈਨੂੰ ਫਲਾਣਾ ਲਿਆ ਦੇ, ਮੂਨ ਕਾਲੇ ਨੂੰ ਮੈਂ ਥਣ ਪਟਵਾ ਲਿਆਉਣਾ ਤੇਰੇ ਖਾਤਰ, ਧਾਰ ਚੱਲੀ ਜਾਂਦਾ ਉਹਨਾਂ ਕਿ ਨਹੀਂ।
ਨਾ ਆਧਾਰ ਚੱਲਦਾ, ਆਪਣੇ ਬਾਈ ਤੋਂ ਕਹਿ ਨਹੀਂ ਸਕਦਾ ਹੈਗਾ ਵੀ ਮੈਨੂੰ ਪੈਸੇ ਦੇ?
ਮੈਂ ਕਿਉਂ ਕਹਾਂ ਬਾਈ ਨੂੰ? ਚਾਹਾਂ ਤਾਂ ਤੂੰ ਬਾਬਾ ਦਿੰਨੀ ਆ, ਤੂੰ ਕਹਿ ਦੇ। ਤੈਨੂੰ ਬੋਲਿਆ ਨਹੀਂ ਦੁਪਹਿਰੇ ਮੈਂ ਬੈਠ ਕੇ ਚਾ।
ਨਾ ਚਾਹ ਤਾਂ ਦੇਣੀ ਐ ਹੁਣ ਤੈਨੂੰ। ਚਾਹ ਨਹੀਂ ਦੇਣੀ ਤੂੰ, ਤੇਰੇ ਹੱਥ ਟੁੱਟੇ ਨੇ, ਤੂੰ ਆਪ ਨਹੀਂ ਪੀ ਸਕਦਾ ਹੈਗਾ?
ਦੇਣੀ ਐ। ਹੱਥ ਟੁੱਟੇ ਨੇ। ਮੈਂ ਤਾਂ ਗੋਲਾ ਬਣਾ ਰੱਖਿਆ, ਦੇਖ ਲੈ ਜਿਵੇਂ ਸੀਰੀ ਰਲਿਆ ਹੁਣ ਨਾ ਕਰ ਰੱਖਿਆ। ਮੈਂ ਤੇਰੇ ਘਰ ਵਾਲਾ ਕੋਈ ਯੂਪੀ ਬਿਹਾਰ ਤੋਂ ਨਹੀਂ ਆਇਆ ਹੋਇਆ।
ਤਾਂ ਮੈਂ ਵੀ ਸੇਰੇ ਨਾਲ ਵਿਆਹ ਕੇ ਆਈ ਸੀ ਉਰੇ, ਕਿਤੇ ਮੁੱਲ ਦੀ ਨਹੀਂ ਆਈ ਮੈਂ।
ਫਿਰ ਮੈਂ ਤੈਨੂੰ ਕਹਿਣਾ, ਤੈਨੂੰ ਕੱਢ ਕੇ ਲੈ ਸ਼ੇਰਾਂ ਨਾਲ ਹੀ ਲਿਆ ਦੀ ਤੈਨੂੰ ਮੈਂ। ਬਾਲਾ ਨਾ ਮੇਰੇ ਨਾਲ ਬੋਲਿਆ ਕਰ, ਮੈਂ ਟਰਾਂਸਫਾਰਮ ਤੇ ਲੱਗ ਜੂ ਲਾਈਟ ਨਾਲ, ਫਿਰ ਚੱਕ ਕੇ ਆਲੇ ਦਾਲੇ।
ਜਾ ਹੁਣੀ ਜਾ, ਮਰ ਕਿਤੇ ਜਾ ਕੇ, ਤੇਰੇ ਨਾਲੋਂ ਤਾਂ ਮੈਂ ਰੰਡੀ ਚੰਗੀ ਆ।
ਹਾਏ ਤੂੰ ਤਾਂ ਮੈਨੂੰ ਮਾਰ ਕੇ ਰਾਜੀ ਆ, ਮੈਂ ਤਾਂ ਦੇਖ ਲੈ ਤੇ।